ਮੈਂ ਆਪਣੀ ਸੱਸ ਨਾਲ ਹਵੇਲੀ 'ਚ ਪਾਥੀਆਂ ਦਾ ਕੰਮ ਕਰਾ ਰਹੀ ਸੀ, ਜਦ ਕਿ ਮੇਰੀ ਨਨਾਣ ਭੱਜੀ ਭੱਜੀ ਆਈ ਤੇ ਉਹ ਬੜਾ ਰੌਲਾ ਪਾ ਰਹੀ ਸੀ, ਬੜਾ ਗੁੱਸੇ 'ਚ ਬੋਲ ਰਹੀ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਹੀ ਆ, ਉਹ ਮੈਨੂੰ ਹੀ ਗੁੱਸੇ ਵਿੱਚ ਬੋਲ ਰਹੀ ਸੀ। ਮੇਰੀ ਨਨਾਣ ਅਜੇ ਕੁਆਰੀ ਸੀ। ਉਹਦੀ ਬੋਲੀ ਸੁਣ ਕੇ ਮੇਰਾ ਦਿਲ ਜਿਹਾ ਕੰਬਣ ਲੱਗਾ ਕਿ ਕੀ ਹੋ ਗਿਆ ਹੋਊਗਾ। ਜਦੋਂ ਉਹ ਸਾਡੇ ਕੋਲ ਆਈ ਤਾਂ ਮੰਮੀ ਕਹਿਣ ਲੱਗੀ ਕਿ ਕੀ ਹੋਇਆ, ਕਿਉਂ ਐਵੇਂ ਗਰਮ ਹੋਈ ਫਿਰਦੀ ਆ? ਉਹ ਕਹਿਣ ਲੱਗੀ, ਗਰਮ ਨਾ ਹੋਵਾਂ ਤਾਂ ਹੋਰ ਕੀ ਕਰਾਂ, ਇਹਦੀ ਮਾਂ ਸਾਡੇ ਘਰ ਆ ਗਈ ਆ, ਮੈਨੂੰ ਲੱਗਦਾ ਪੱਕਾ ਹੀ ਇੱਥੇ ਰਹਿਣ ਲਈ ਆ ਗਈ ਆ, ਕਿਉਂਕਿ ਉਹਦੇ ਕੋਲ ਕੱਪੜਿਆਂ ਵਾਲਾ ਵੱਡਾ ਬੈਗ ਭਰਿਆ ਹੋਇਆ ਆ। ਮੇਰੀ ਸੱਸ ਕਹਿਣ ਲੱਗੀ, ਫਿਰ ਕੀ ਹੋ ਗਿਆ ਜੇ ਉਹ ਆ ਗਈ ਆ, ਤੈਨੂੰ ਦੱਸ ਕਾਹਤੋਂ ਇੰਨੀਆਂ ਮਿਰਚਾਂ ਲੱਗ ਰਹੀਆਂ ਨੇ? ਮੈਂ ਚੁੱਪ ਕਰਕੇ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ ਤੇ ਹੁਣ ਮੈਨੂੰ ਬੜੀ ਜਲਦੀ ਸੀ ਕਿ ਕਦੋਂ ਮੇਰੀ ਸੱਸ ਕਹਿ ਦੇਵੇ ਕਿ ਚੱਲ ਘਰੇ ਚਲੀਏ, ਕਿਉਂਕਿ ਮੈਂ ਆਪਣੀ ਮੰਮੀ ਨੂੰ ਘਰੇ ਜਾ ਕੇ ਮਿਲਣਾ ਚਾਹੁੰਦੀ ਸੀ ਤੇ ਪਤਾ ਕਰਨਾ ਚਾਹੁੰਦੀ ਸੀ ਕਿ ਮੰਮੀ ਇਸ ਤਰ੍ਹਾਂ ਬੈਗ ਕੱਪੜਿਆਂ ਵਾਲਾ ਲੈ ਕੇ ਇੱਥੇ ਕਿਵੇਂ ਆਈ ਆ। ਫਿਰ ਮੇਰੀ ਸੱਸ ਨੇ ਮੇਰਾ ਮੂੰਹ ਵੇਖਿਆ ਤੇ ਉਹ ਮੇਰੇ ਦਿਲ ਦੀ ਗੱਲ ਸਮਝ ਗਈ। ਮੇਰੀ ਸੱਸ ਮੇਰਾ ਬੜਾ ਮੋਹ ਕਰਦੀ ਸੀ, ਉਹ ਮੇਰੀ ਦਿਲ ਦੀ ਗੱਲ ਮੂੰਹ ਤੋਂ ਹੀ ਸਮਝ ਲੈਂਦੀ ਸੀ। ਉਹ ਕਹਿਣ ਲੱਗੀ, ਚੱਲ ਫਿਰ ਜਿਹੜਾ ਕੰਮ ਰਹਿ ਗਿਆ ਉਹ ਫਿਰ ਕਰ ਲਵਾਂਗੇ। ਮੈਂ ਕਿਹਾ ਹਾਂਜੀ। ਇੰਨੀ ਗੱਲ ਕਹਿ ਕੇ ਮੈਂ ਜਲਦੀ ਜਲਦੀ ਆਪਣੀ ਸੱਸ ਦੇ ਅੱਗੇ ਤੁਰ ਪਈ। ਮੇਰੀ ਨਨਾਣ ਪਿੱਛੇ ਆ ਰਹੀ ਸੀ, ਪਰ ਹੁਣ ਵੀ ਉਹ ਮੂੰਹ ਵਿੱਚ ਬੁੜਬੁੜ ਕਰ ਰਹੀ ਸੀ। ਮੈਂ ਆਪਣੀ ਨਨਾਣ ਦੀ ਗੱਲ ਨੂੰ ਇਗਨੋਰ ਕਰਦੇ ਹੋਏ ਜਲਦੀ ਜਲਦੀ ਆਪਣੇ ਘਰ ਚਲੀ ਗਈ। ਜਦੋਂ ਮੈਂ ਘਰੇ ਗਈ ਤਾਂ ਮੰਮੀ ਵਿਹੜੇ ਵਿੱਚ ਬੈਠੀ ਸੀ। ਮੈਂ ਇਸ ਗੱਲ ਤੇ ਹੈਰਾਨ ਸੀ ਕਿ ਮੇਰੀ ਨਨਾਣ ਨੇ ਨਾ ਤਾਂ ਉਹਨੂੰ ਪਾਣੀ ਦਿੱਤਾ ਸੀ ਤੇ ਨਾ ਹੀ ਉਹਨੂੰ ਅੰਦਰ ਬੈਠਣ ਲਈ ਕਿਹਾ ਸੀ। ਉਹ ਵਿਚਾਰੀ ਵਿਹੜੇ ਵਿੱਚ ਬੈਠ ਕੇ ਮੇਰਾ ਇੰਤਜ਼ਾਰ ਕਰ ਰਹੀ ਸੀ। ਜਦੋਂ ਮੈਂ ਘਰ ਪਹੁੰਚੀ ਤਾਂ ਮੰਮੀ ਮੈਨੂੰ ਵੇਖ ਕੇ ਬੜੀ ਖੁਸ਼ ਹੋ ਗਈ। ਉਹਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਹਦਾ ਮੂੰਹ ਵੀ ਬੜਾ ਲਾਲ ਹੋਇਆ ਪਿਆ ਸੀ। ਮੈਂ ਆਪਣੀ ਮਾਂ ਨੂੰ ਵੇਖ ਕੇ ਉਹਦੇ ਗਲੇ ਲੱਗ ਗਈ। ਜਦੋਂ ਮੈਂ ਆਪਣੀ ਮਾਂ ਨੂੰ ਆਪਣੇ ਗਲ ਨਾਲ ਲਾਇਆ ਤਾਂ ਉਹਦੇ ਦਿਲ ਦੀਆਂ ਧੜਕਣਾਂ ਬੜੀਆਂ ਤੇਜ਼ ਹੋ ਰਹੀਆਂ ਸੀ। ਉਹਨੂੰ ਇਸ ਤਰ੍ਹਾਂ ਵੇਖ ਕੇ ਮੇਰਾ ਮਨ ਬੜਾ ਬੇਚੈਨ ਹੋ ਰਿਹਾ ਸੀ। ਮੇਰਾ ਦਿਲ ਬਸ ਇਸ ਗੱਲ ਬਾਰੇ ਸੋਚ ਰਿਹਾ ਸੀ ਕਿ ਕਦੋਂ ਮੈਂ ਮੰਮੀ ਤੋਂ ਸਾਰੀ ਗੱਲ ਪੁੱਛਾਂ ਕਿ ਗੱਲ ਕੀ ਹੋ ਗਈ ਆ, ਇੱਥੇ ਮੰਮੀ ਕਿਉਂ ਆਈ ਆ, ਹੋ ਸਕਦਾ ਉਹ ਇੱਥੇ ਵੈਸੇ ਰਹਿਣ ਆਈ ਹੋਵੇ। ਪਰ ਮੰਮੀ ਪਹਿਲਾਂ ਕਦੇ ਇਸ ਤਰ੍ਹਾਂ ਇੰਨਾ ਕੱਪੜਿਆਂ ਵਾਲਾ ਬੈਗ ਭਰ ਕੇ ਨਹੀਂ ਲੈ ਕੇ ਆਈ ਸੀ। ਮੈਂ ਅੱਜ ਆਪਣੀ ਮਾਂ ਨੂੰ ਕੁਝ ਨਹੀਂ ਪੁੱਛ ਰਹੀ ਸੀ ਕਿਉਂਕਿ ਮੇਰੀ ਨਨਾਣ ਵੀ ਸਾਹਮਣੇ ਆ ਕੇ ਕੁਰਸੀ ਤੇ ਬੈਠ ਗਈ ਸੀ। ਮੇਰੀ ਨਨਾਣ ਸਾਡੇ ਘਰ ਵਿੱਚ ਬੜੀ ਮੁਖਤਿਆਰਨ ਬਣਦੀ ਸੀ। ਉਹ ਸਾਰੇ ਪਰਿਵਾਰ ਨੂੰ ਮੂਹਰੇ ਲਾਈ ਰੱਖਦੀ ਸੀ। ਮੇਰੀ ਤਾਂ ਕੋਈ ਗੱਲ ਉਹ ਪੂਰੀ ਹੋਣ ਹੀ ਨਹੀਂ ਦਿੰਦੀ ਸੀ, ਬਸ ਆਪਣੀ ਹੀ ਪੁਗਾਉਂਦੀ ਸੀ। ਬੇਸ਼ੱਕ ਮੇਰੀ ਸੱਸ ਮੇਰੇ ਵੱਲ ਦੀ ਸੀ, ਉਹ ਉਹਦੇ ਵੱਲ ਵਿੱਚ ਨਹੀਂ ਆਉਂਦੀ ਸੀ, ਪਰ ਫਿਰ ਵੀ ਉਹ ਮੇਰੀ ਸੱਸ ਦੀ ਗੱਲ ਨੂੰ ਨਹੀਂ ਚੱਲਣ ਦਿੰਦੀ ਸੀ। ਉਹ ਆਪਣੀ ਗੱਲ ਹੀ ਮੇਨ ਰੱਖਦੀ ਸੀ। ਇਸ ਤੋਂ ਪਹਿਲਾਂ ਕਿ ਮੈਂ ਆਪਣੀ ਮਾਂ ਨੂੰ ਕੁਝ ਪੁੱਛਦੀ, ਉਹ ਸਾਹਮਣੇ ਕੁਰਸੀ ਤੇ ਬੈਠ ਗਈ ਤੇ ਅੱਖਾਂ ਫਾੜ-ਫਾੜ ਕੇ ਮੇਰੀ ਮਾਂ ਵੱਲ ਜਾਂ ਕਦੇ ਮੇਰੇ ਵੱਲ ਵੇਖ ਰਹੀ ਸੀ। ਮੈਂ ਆਪਣੀ ਮੰਮੀ ਨੂੰ ਪਾਣੀ ਲਿਆ ਕੇ ਦਿੱਤਾ ਤੇ ਚਾਹ ਪਾਣੀ ਦਾ ਪ੍ਰਬੰਧ ਕਰਨ ਲੱਗੀ। ਮੇਰੀ ਸੱਸ ਮੇਰੀ ਮੰਮੀ ਦੇ ਕੋਲ ਬੈਠ ਗਈ ਤੇ ਉਹ ਦੋਵੇਂ ਗੱਲਾਂ ਕਰਨ ਲੱਗੀਆਂ। ਮੇਰੀ ਸੱਸ ਨੇ ਵੀ ਮੇਰੀ ਮੰਮੀ ਕੋਲੋਂ ਕੋਈ ਗੱਲ ਨਾ ਪੁੱਛੀ, ਉਹ ਵੀ ਮੇਰੀ ਨਨਾਣ ਤੋਂ ਡਰ ਰਹੀ ਸੀ। ਇਹ ਗੱਲ ਤਾਂ ਪੱਕੀ ਸੀ, ਮੇਰੀ ਸੱਸ ਮੇਰੀ ਨਨਾਣ ਕੋਲੋਂ ਬੜਾ ਚੱਲਦੀ ਸੀ। ਬੇਸ਼ੱਕ ਕਦੇ-ਕਦੇ ਉਹਨੂੰ ਘੂਰ ਦਿੰਦੀ ਸੀ, ਪਰ ਹਰ ਟਾਈਮ ਉਹਦੇ ਕੋਲੋਂ ਡਰਦੀ ਹੀ ਰਹਿੰਦੀ ਸੀ, ਕਿਉਂਕਿ ਉਹਦਾ ਸੁਭਾਅ ਇੱਦਾਂ ਦਾ ਹੀ ਸੀ।
ਉਹ ਆਪਣੀ ਮਾਂ ਨੂੰ ਵੀ ਬੋਲਣ ਲੱਗੇ ਵੇਖਦੀ ਨਹੀਂ ਸੀ, ਬੜੀ ਲੜਾਕੀ ਜਿਹੇ ਸੁਭਾਅ ਦੀ ਸੀ। ਮੇਰਾ ਘਰ ਵਾਲਾ ਜੋ ਕਿ ਇੰਨਾ ਕੁ ਜ਼ਿਆਦਾ ਸ਼ਰੀਫ ਸੀ, ਉਹਦੀ ਤਾਂ ਹਿੰਮਤ ਹੀ ਨਹੀਂ ਸੀ ਕਿ ਆਪਣੀ ਭੈਣ ਦੇ ਅੱਗੇ ਮਾੜੀ ਜਿਹੀ ਵੀ ਆਵਾਜ਼ ਕੱਢੇ। ਉਹ ਸਾਡੇ ਸਾਰੇ ਪਰਿਵਾਰ ਨੂੰ ਦਬਾ ਕੇ ਰੱਖਦੀ ਸੀ। ਇਸ ਗੱਲ ਦਾ ਸਾਰੇ ਪਿੰਡ ਵਿੱਚ ਪਤਾ ਸੀ ਕਿ ਮੇਰੀ ਨਨਾਣ ਬੜੀ ਕੱਬੀ ਆ। ਉਹਨੇ ਸਾਡੇ ਸਾਰੇ ਪਰਿਵਾਰ ਨੂੰ ਦਬਾ ਕੇ ਰੱਖਿਆ ਸੀ। ਘਰ ਵਿੱਚ ਸਾਰੇ ਪੈਸੇ ਦੀ ਮੁਖਤਿਆਰੀ ਮੇਰੀ ਨਨਾਣ ਦੀ ਸੀ। ਉਮਰ ਦੀ ਹੁਣ ਉਹ ਹੋ ਗਈ ਸੀ, ਪਰ ਅਜੇ ਤੱਕ ਉਹਨੇ ਵਿਆਹ ਨਹੀਂ ਕਰਵਾਇਆ ਸੀ। ਮੈਂ ਤਾਂ ਹੁਣ ਇਸ ਗੱਲ ਦਾ ਹੀ ਇੰਤਜ਼ਾਰ ਕਰਦੀ ਰਹਿੰਦੀ ਸੀ ਕਿ ਕਦੋਂ ਮੇਰੀ ਨਨਾਣ ਦਾ ਵਿਆਹ ਹੋਵੇ ਤੇ ਅਸੀਂ ਵੀ ਥੋੜ੍ਹਾ ਸੁੱਖ ਦਾ ਸਾਹ ਲੈ ਲਈਏ। ਪਰ ਮੈਂ ਇਹ ਗੱਲ ਆਪਣੇ ਤੱਕ ਹੀ ਸੀਮਤ ਰੱਖਦੀ ਸੀ। ਮੈਂ ਆਪਣੀ ਇਹ ਗੱਲ ਕਦੇ ਆਪਣੀ ਸੱਸ ਦੇ ਸਾਹਮਣੇ ਵੀ ਨਹੀਂ ਕੱਢੀ ਸੀ, ਕਿਉਂਕਿ ਉਹਦੀ ਤਾਂ ਫਿਰ ਵੀ ਧੀ ਸੀ, ਮੈਨੂੰ ਲੱਗਦਾ ਸੀ ਕਿ ਉਹਨੂੰ ਬੁਰਾ ਲੱਗੂਗਾ। ਇਸ ਕਰਕੇ ਮੈਂ ਇਹ ਗੱਲ ਆਪਣੇ ਮਨ ਵਿੱਚ ਹੀ ਸੋਚ ਕੇ ਚੁੱਪ ਕਰ ਜਾਂਦੀ ਸੀ। ਜਦੋਂ ਮੈਂ ਆਪਣੀ ਮੰਮੀ ਤੇ ਸੱਸ ਨੂੰ ਚਾਹ ਫੜਾਉਣ ਲੱਗੀ ਤਾਂ ਮੇਰੀ ਨਨਾਣ ਮੈਨੂੰ ਕਹਿਣ ਲੱਗੀ, ਮੈਨੂੰ ਵੀ ਚਾਹ ਲਿਆ ਦੇ ਭਾਬੀ, ਅਸੀਂ ਤੈਨੂੰ ਬੈਠੇ ਨਹੀਂ ਦਿਖਦੇ? ਦੇਖ ਲੈ, ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਚਾਹ ਲਿਆ ਕੇ ਦਿੱਤੀ ਆ। ਮੰਮੀ ਕਹਿਣ ਲੱਗੀ, ਹੁਣ ਉਹ ਦੂਰੋਂ ਆਈ ਆ, ਉਹਨੂੰ ਹੀ ਦੇਣੀ ਸੀ, ਤੈਨੂੰ ਵੀ ਲਿਆ ਦੂਗੀ, ਥੋੜ੍ਹਾ ਸਬਰ ਕਰਿਆ ਕਰ, ਐਵੇਂ ਨਾ ਬੋਲੀ ਜਾਇਆ ਕਰ। ਮੈਂ ਚਾਹ ਉਹਨੂੰ ਵੀ ਫੜਾਈ ਤੇ ਆਪ ਵੀ ਆਪਣੀ ਚਾਹ ਲੈ ਕੇ ਆਈ। ਮੈਂ ਚਾਹ ਹੱਥ ਵਿੱਚ ਫੜੀ ਬੈਠੀ ਸੀ, ਪਰ ਮੇਰੇ ਹੱਥੋਂ ਚਾਹ ਬਿਲਕੁਲ ਛੁੱਟਣ ਵਾਲੀ ਸੀ, ਕਿਉਂਕਿ ਮੈਨੂੰ ਲੱਗ ਹੀ ਰਿਹਾ ਸੀ ਕਿ ਮੰਮੀ ਕਿਤੇ ਇਹ ਨਾ ਕਹਿ ਦੇਵੇ ਕਿ ਉਹਨੂੰ ਉਹਦੇ ਭਰਾ ਨੇ ਘਰੋਂ ਕੱਢ ਦਿੱਤਾ ਆ। ਮੈਨੂੰ ਇਸ ਗੱਲ ਦਾ ਇੰਤਜ਼ਾਰ ਸੀ ਕਿ ਮੰਮੀ ਇਹ ਗੱਲ ਕਹੂਗੀ ਤਾਂ ਸ਼ਾਇਦ ਮੇਰੇ ਹੱਥੋਂ ਚਾਹ ਹੀ ਛੁੱਟ ਜਾਊਗੀ, ਕਿਉਂਕਿ ਮੈਨੂੰ ਪਤਾ ਸੀ ਮੇਰੀ ਨਨਾਣ ਨੇ ਤਾਂ ਮੇਰੀ ਮੰਮੀ ਨੂੰ ਇੱਥੇ ਰਹਿਣ ਨਹੀਂ ਦੇਣਾ ਤੇ ਮੇਰੀ ਮੰਮੀ ਕਿੱਥੇ ਜਾਊਗੀ। ਪਰ ਅਜੇ ਤੱਕ ਗੱਲ ਦਾ ਕੋਈ ਪੱਕਾ ਪਤਾ ਵੀ ਨਹੀਂ ਸੀ। ਫਿਰ ਵੀ ਮੈਂ ਆਪਣੇ ਮਨ ਵਿੱਚ ਇਹ ਗੱਲਾਂ ਸੋਚੀ ਜਾ ਰਹੀ ਸੀ। ਬਸ ਹੁਣ ਇੰਤਜ਼ਾਰ ਸੀ ਕਿ ਕਦੋਂ ਮੇਰੀ ਨਨਾਣ ਸਾਈਡ 'ਤੇ ਜਾਵੇ ਤੇ ਮੈਂ ਆਪਣੀ ਮੰਮੀ ਕੋਲੋਂ ਪੁੱਛਾਂ ਕਿ ਉਹ ਕਿੱਦਾਂ ਆਈ ਆ। ਇੰਨੇ ਟਾਈਮ ਤੱਕ ਮੇਰੀ ਨਨਾਣ ਦਾ ਫੋਨ ਵੱਜ ਗਿਆ। ਉਹ ਆਪਣੀ ਚਾਹ ਲੈ ਕੇ ਕੋਠੇ 'ਤੇ ਚਲੀ ਗਈ ਤੇ ਮੈਂ ਆਪਣੀ ਮੰਮੀ ਦੇ ਨੇੜੇ ਹੋ ਕੇ ਬੈਠ ਗਈ ਤੇ ਮੈਂ ਮੰਮੀ ਨੂੰ ਕਿਹਾ, ਮੰਮੀ ਤੁਸੀਂ ਆਉਣ ਲੱਗੇ ਫੋਨ ਵੀ ਨਹੀਂ ਕੀਤਾ, ਕੀ ਗੱਲ, ਸਭ ਠੀਕ ਠਾਕ ਤਾਂ ਹੈ? ਮੰਮੀ ਕਹਿਣ ਲੱਗੀ, ਜੇ ਠੀਕ ਠਾਕ ਹੁੰਦਾ ਤਾਂ ਮੈਂ ਇੱਥੇ ਕਿਉਂ ਆਉਂਦੀ? ਮੈਂ ਕਿਹਾ, ਕਿਉਂ, ਮਾਵਾਂ ਧੀਆਂ ਦੇ ਘਰ ਆਉਂਦੀਆਂ ਨਹੀਂ? ਮੇਰੀ ਸੱਸ ਵੀ ਕੋਲ ਹੀ ਬੈਠੀ ਸੀ। ਮੇਰੀ ਸੱਸ ਆਪਣੀ ਚਾਹ ਲੈ ਕੇ ਅੰਦਰ ਚਲੀ ਗਈ। ਮੈਂ ਕਿਹਾ, ਮੰਮੀ ਤੁਸੀਂ ਤਾਂ ਬੈਠ ਜਾਓ, ਕੋਈ ਗੱਲ ਨਹੀਂ। ਮੇਰੀ ਸੱਸ ਕਹਿਣ ਲੱਗੀ, ਮਾਵਾਂ ਧੀਆਂ ਦੀਆਂ ਸੌ ਗੱਲਾਂ ਹੁੰਦੀਆਂ ਨੇ। ਮੇਰੀ ਮੰਮੀ ਨੇ ਬਾਂਹ ਫੜ ਕੇ ਮੇਰੀ ਸੱਸ ਨੂੰ ਆਪਣੇ ਕੋਲ ਹੀ ਬਿਠਾ ਲਿਆ ਤੇ ਮੇਰੀ ਮੰਮੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਤੇ ਮੰਮੀ ਨੇ ਕਿਹਾ ਕਿ ਤੇਰੇ ਭਰਾ ਨੇ ਮੈਨੂੰ ਘਰ ਵਿੱਚੋਂ ਬਾਹਰ ਕੱਢ ਦਿੱਤਾ ਆ। ਮੈਨੂੰ ਤਾਂ ਪਹਿਲਾਂ ਹੀ ਇਹ ਗੱਲ ਦਾ ਪਤਾ ਲੱਗ ਗਿਆ ਸੀ ਕਿ ਇਹੀ ਗੱਲ ਹੋਈ ਹੋਣੀ ਆ। ਮੈਂ ਲੰਬਾ ਜਿਹਾ ਹੌਂਕਾ ਲਿਆ ਤੇ ਮੰਮੀ ਨੂੰ ਕਿਹਾ ਕਿ ਇੱਦਾਂ ਦੀ ਕੀ ਗੱਲ ਹੋ ਗਈ? ਮੰਮੀ ਕਹਿਣ ਲੱਗੀ ਕਿ ਮੇਰੇ ਕੋਲ ਹੁਣ ਪਹਿਲਾਂ ਵਾਂਗ ਕੰਮ ਨਹੀਂ ਹੁੰਦਾ, ਇਸੇ ਗੱਲ ਪਿੱਛੇ ਤੇਰੀ ਭਰਜਾਈ ਨੇ ਤੇਰੇ ਭਰਾ ਨੂੰ ਕਹਿ ਦਿੱਤਾ ਕਿ ਹੁਣ ਇਹ ਕੰਮ ਦੀ ਨਹੀਂ ਆ, ਇਹਨੂੰ ਬਿਰਧ ਆਸ਼ਰਮ ਵਿੱਚ ਛੱਡ ਆ। ਮੈਂ ਉਹਨਾਂ ਦੇ ਬੜੇ ਤਰਲੇ ਕੀਤੇ ਕਿ ਮੈਨੂੰ ਬਿਰਧ ਆਸ਼ਰਮ ਵਿੱਚ ਨਾ ਛੱਡਿਓ, ਮੈਂ ਸਿੱਧਾ ਤੇਰੇ ਕੋਲ ਆ ਗਈ। ਉਹਨਾਂ ਨੇ ਮੇਰੇ ਕੋਲੋਂ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਲਈ, ਕਿਉਂਕਿ ਮੇਰੇ ਡੈਡੀ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਇੱਥੇ ਡੈਡੀ ਦੀ ਸਾਰੀ ਜ਼ਮੀਨ ਮੰਮੀ ਦੇ ਨਾਮ ਚੜ੍ਹ ਗਈ ਸੀ, ਪਰ ਮੇਰੇ ਭਾਈ ਭਰਜਾਈ ਨੇ ਉਹ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਲਈ। ਮੇਰਾ ਭਰਾ ਜ਼ਿਆਦਾ ਲਾਲਚੀ ਨਹੀਂ ਸੀ, ਭਰਜਾਈ ਇੱਦਾਂ ਦੀ ਸੀ, ਪਰ ਭਰਾ ਨੂੰ ਆਪਣਾ ਘਰ ਵਸਾਉਣ ਲਈ ਝੁਕਣਾ ਪੈਂਦਾ ਸੀ।
ਮੈਨੂੰ ਇੱਕ ਵਾਰ ਤਾਂ ਗੁੱਸਾ ਆਇਆ, ਮੈਂ ਕਿਹਾ ਭਰਾ ਕੁਝ ਨਹੀਂ ਬੋਲਿਆ? ਮੰਮੀ ਕਹਿਣ ਲੱਗੀ ਉਹਨੇ ਕੀ ਬੋਲਣਾ, ਉਹ ਤਾਂ ਮੇਰੇ ਵਾਂਗੂ ਵਿਚਾਰਾ ਮਜਬੂਰ ਆ, ਉਹ ਤਾਂ ਆਪਣੀ ਘਰਵਾਲੀ ਕੋਲੋਂ ਡਰਦਾ ਆ। ਮੈਨੂੰ ਪਤਾ ਆ ਉਹਦੀ ਇਸ ਗੱਲ ਵਿੱਚ ਮਰਜ਼ੀ ਨਹੀਂ, ਪਰ ਫਿਰ ਵੀ ਉਹਨੇ ਮੈਨੂੰ ਆਪਣੀ ਘਰਵਾਲੀ ਦੇ ਕਹਿਣ ਤੇ ਘਰੋਂ ਬਾਹਰ ਕਰ ਦਿੱਤਾ ਤੇ ਬਾਹਰ ਆ ਕੇ ਕਹਿ ਰਿਹਾ ਸੀ, ਮਾਤਾ ਮੈਂ ਮਜਬੂਰ ਆ, ਮੈਨੂੰ ਮਾਫ਼ ਕਰ ਦੇਵੀਂ, ਮੈਨੂੰ ਪਤਾ ਇਹਦਾ ਪਾਪ ਮੈਨੂੰ ਬਹੁਤ ਲੱਗਣਾ ਆ, ਪਰ ਮੈਂ ਕੀ ਕਰਾਂ, ਜੇ ਮੈਂ ਤੈਨੂੰ ਇਸ ਘਰ ਵਿੱਚ ਰੱਖੂੰਗਾ ਤਾਂ ਇਹਨੇ ਮੈਨੂੰ ਵੀ ਇਸ ਘਰ ਵਿੱਚ ਨਹੀਂ ਰਹਿਣ ਦੇਣਾ। ਬਸ ਇੰਨੀ ਗੱਲ ਕਹਿ ਕੇ ਤੇਰਾ ਭਰਾ ਅੰਦਰ ਚਲਾ ਗਿਆ ਤੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ ਤੇ ਮੈਂ ਬੂਹੇ ਤੇ ਖੜ੍ਹੀ ਰਹਿ ਗਈ। ਫਿਰ ਮੈਨੂੰ ਕੁਝ ਨਾ ਔੜਿਆ, ਮੈਂ ਚੁੱਪ ਕਰਕੇ ਇੱਧਰ ਨੂੰ ਆ ਗਈ। ਹੁਣ ਮੈਨੂੰ ਤਾਂ ਨਹੀਂ ਪਤਾ ਕਿ ਮੈਂ ਕਿੱਥੇ ਰਹਿਣਾ ਕਿੱਥੇ ਨਹੀਂ ਰਹਿਣਾ, ਪਰ ਇੱਕ ਵਾਰ ਮਨ ਵਿੱਚ ਇਹ ਗੱਲ ਆਈ ਕਿ ਪੁੱਤ ਨੇ ਤਾਂ ਕੱਢ ਦਿੱਤਾ, ਹੁਣ ਆਪਣੀ ਧੀ ਕੋਲ ਵੀ ਜਾ ਕੇ ਵੇਖ ਲਵਾਂ। ਬੇਸ਼ੱਕ ਤੇਰੇ ਹੱਥ ਵੱਸ ਕੁਝ ਨਹੀਂ, ਪਰ ਫਿਰ ਵੀ ਮੈਂ ਉਮੀਦ ਇਹੀ ਕਰਕੇ ਆਈ ਹਾਂ ਕਿ ਮੈਂ ਤੇਰੇ ਕੋਲ ਰਹੂੰਗੀ। ਮੇਰੀ ਸੱਸ ਕਹਿਣ ਲੱਗੀ, ਭੈਣ ਜੀ ਤੁਸੀਂ ਚੰਗਾ ਕੀਤਾ ਜੋ ਇੱਧਰ ਆ ਗਏ, ਇੱਥੇ ਤਾਂ ਉਹਨੂੰ ਕੋਈ ਤਕਲੀਫ ਨਹੀਂ ਹੋਊਗੀ, ਤੁਸੀਂ ਬੇਫਿਕਰ ਹੋ ਕੇ ਇੱਥੇ ਰਹੋ। ਮੰਮੀ ਨੂੰ ਤਾਂ ਇਸ ਨਾਲ ਕੋਈ ਪ੍ਰੋਬਲਮ ਨਹੀਂ ਸੀ, ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮੰਮੀ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੋਣੀ, ਪਰ ਜੋ ਮੇਰੀ ਨਨਾਣ ਸੀ ਉਹਦਾ ਮੈਨੂੰ ਪਤਾ ਸੀ ਕਿ ਉਹਨੇ ਮੰਮੀ ਨੂੰ ਰੱਖਣ ਵਿੱਚ ਬੜੀ ਤਿੜਫਿੜ ਕਰਨੀ ਆ। ਮੈਂ ਆਪਣੀ ਮੰਮੀ ਨਾਲ ਆਪਣੀ ਨਨਾਣ ਬਾਰੇ ਗੱਲ ਕਰਨੀ ਸੀ, ਪਰ ਆਪਣੀ ਸੱਸ ਦੇ ਸਾਹਮਣੇ ਮੈਂ ਉਹ ਗੱਲ ਨਹੀਂ ਕਰ ਸਕਦੀ ਸੀ। ਫਿਰ ਮੇਰੀ ਸੱਸ ਚਾਹ ਪੀ ਕੇ ਅੰਦਰ ਚਲੀ ਗਈ, ਕਿਉਂਕਿ ਉਹ ਸਮਝ ਗਈ ਸੀ ਕਿ ਇਹਨਾਂ ਨੇ ਗੱਲਾਂ ਕਰਨੀਆਂ ਹੋਣਗੀਆਂ। ਜਦੋਂ ਉਹ ਅੰਦਰ ਗਈ ਤਾਂ ਮੈਂ ਆਪਣੀ ਮੰਮੀ ਨੂੰ ਆਪਣੀ ਨਨਾਣ ਬਾਰੇ ਸਭ ਕੁਝ ਦੱਸਿਆ। ਮੰਮੀ ਕਹਿਣ ਲੱਗੇ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਆ ਕਿ ਉਹ ਇੱਦਾਂ ਦੀ ਆ। ਮੈਂ ਆਪਣੀ ਮੰਮੀ ਨੂੰ ਕਿਹਾ ਕਿ ਕੋਈ ਗੱਲ ਨਹੀਂ ਮੰਮੀ, ਤੁਸੀਂ ਇੱਥੇ ਰਹੋ, ਉਹ ਅੱਗੇ ਵੀ ਤਾਂ ਮੈਨੂੰ ਇੰਨਾ ਕੁਝ ਬੋਲਦੀ ਹੀ ਆ, ਜੇ ਥੋੜ੍ਹਾ ਬਹੁਤ ਹੋਰ ਬੋਲੂਗੀ ਤਾਂ ਕੀ ਹੋ ਜਾਊਗਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੀ ਮੰਮੀ ਰੋਣ ਲੱਗੀ ਤੇ ਮੇਰੇ ਗਲੇ ਲੱਗ ਗਈ ਤੇ ਕਹਿਣ ਲੱਗੀ, ਧੀਏ ਮੈਨੂੰ ਪਤਾ ਤੂੰ ਕਿੰਨੀ ਮਜਬੂਰ ਆ, ਫਿਰ ਵੀ ਤੂੰ ਮੈਨੂੰ ਮਨ੍ਹਾ ਨਹੀਂ ਕੀਤਾ, ਤੂੰ ਮੈਨੂੰ ਰੱਖਣ ਲਈ ਹਾਂ ਕਰ ਦਿੱਤੀ ਆ। ਮੈਂ ਮੰਮੀ ਨੂੰ ਹਾਂ ਤਾਂ ਕਰ ਦਿੱਤੀ ਸੀ, ਪਰ ਕੋਠੇ 'ਤੇ ਖੜ੍ਹੀ ਨਨਾਣ ਵੱਲ ਮੈਂ ਵੇਖ ਰਹੀ ਸੀ ਕਿ ਪਤਾ ਨਹੀਂ ਜਦੋਂ ਉਹਨੂੰ ਇਹ ਗੱਲ ਦਾ ਪਤਾ ਲੱਗੂਗਾ ਤਾਂ ਉਹ ਮੇਰਾ ਕੀ ਹਾਲ ਕਰੂਗੀ, ਕਿਉਂਕਿ ਕਈ ਵਾਰ ਉਹਨੇ ਮੇਰੇ 'ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ ਆ, ਪਰ ਇਸ ਗੱਲ ਦਾ ਮੇਰੇ ਘਰ ਵਾਲੇ ਨੂੰ ਨਹੀਂ ਪਤਾ, ਕਿਉਂਕਿ ਮੇਰਾ ਘਰ ਵਾਲਾ ਜ਼ਿਆਦਾ ਟਾਈਮ ਖੇਤ ਹੀ ਰਹਿੰਦਾ। ਜਦੋਂ ਵੀ ਮੇਰਾ ਘਰ ਵਾਲਾ ਮੇਰੇ ਕੋਲ ਆ ਕੇ ਥੋੜ੍ਹਾ ਟਾਈਮ ਬੈਠ ਜਾਂਦਾ ਤਾਂ ਮੈਨੂੰ ਨਨਾਣ ਬੁੜ-ਬੁੜ ਕਰਨ ਲੱਗ ਜਾਂਦੀ ਆ ਤੇ ਮੇਰਾ ਘਰ ਵਾਲਾ ਰਣਜੀਤ ਉੱਠ ਕੇ ਫਿਰ ਖੇਤ ਵੱਲ ਚਲਾ ਜਾਂਦਾ। ਉਹ ਕਹਿੰਦਾ ਕਿ ਇਹਦੀ ਬੁੜ-ਬੁੜ ਨਾਲੋਂ ਤਾਂ ਚੰਗਾ ਏ ਕਿ ਬੰਦਾ ਖੇਤ ਹੀ ਕੰਮ ਕਰ ਲਵੇ। ਕਦੇ-ਕਦੇ ਮੈਨੂੰ ਉਹਦੇ 'ਤੇ ਬੜਾ ਤਰਸ ਆਉਂਦਾ ਸੀ ਤੇ ਮੈਂ ਹਮੇਸ਼ਾ ਇਹ ਗੱਲ ਸੋਚਦੀ ਸੀ ਕਿ ਅਸੀਂ ਦੋਵੇਂ ਪਤੀ ਪਤਨੀ ਹੋ ਕੇ ਸਾਨੂੰ ਕੋਲ ਬੈਠਣ ਦਾ ਅਧਿਕਾਰ ਵੀ ਨਹੀਂ ਆ। ਬੇਸ਼ੱਕ ਅਸੀਂ ਰਾਤ ਨੂੰ ਇਕੱਠੇ ਹੁੰਦੇ ਸੀ, ਪਰ ਰਾਤ ਵੇਲੇ ਉਹ ਵੀ ਥੱਕਿਆ ਹੁੰਦਾ ਸੀ ਤੇ ਮੈਂ ਵੀ ਸਾਰਾ ਦਿਨ ਕੰਮ ਵਿੱਚ ਥੱਕੀ ਹੁੰਦੀ ਸੀ, ਇਸ ਕਰਕੇ ਇੱਕ ਦੂਜੇ ਕੋਲ ਬੈਠਣ ਦਾ ਟਾਈਮ ਹੀ ਨਹੀਂ ਲੱਗਦਾ ਸੀ। ਪਰ ਮੇਰੀ ਨਨਾਣ ਪਤਾ ਨਹੀਂ ਕਦੋਂ ਵਿਆਹ ਕਰਾਏਗੀ ਤੇ ਮੇਰਾ ਖਹਿੜਾ ਕਦੋਂ ਛੁੱਟੇਗਾ। ਹੁਣ ਮੇਰੀ ਨਨਾਣ ਚਾਹ ਪੀ ਕੇ ਹੱਥ ਵਿੱਚ ਕੱਪ ਲੈ ਕੇ ਪੌੜੀਆਂ ਤੋਂ ਥੱਲੇ ਵੱਲ ਨੂੰ ਆ ਰਹੀ ਸੀ। ਜਦੋਂ ਉਹ ਥੱਲੇ ਆ ਰਹੀ ਸੀ ਤਾਂ ਮੈਂ ਚੁੱਪ ਕਰਕੇ ਉਹਦੇ ਮੂੰਹ ਵੱਲ ਹੀ ਵੇਖੀ ਜਾ ਰਹੀ ਸੀ।
ਉਹ ਮੈਨੂੰ ਕਹਿਣ ਲੱਗੀ, ਮੇਰੇ ਮੂੰਹ ਵੱਲ ਕੀ ਵੇਖਦੇ ਹੋ, ਕਰ ਲਈ ਆਪਣੀ ਮਾਂ ਨਾਲ ਗੱਲਬਾਤ, ਪੁੱਛ ਲਿਆ ਆਪਣੀ ਮਾਂ ਨੂੰ ਕਿ ਉਹ ਕਿੰਨੇ ਦਿਨ ਇੱਥੇ ਰਹੇਗੀ। ਮੈਂ ਕੁਝ ਨਾ ਬੋਲੀ। ਮੈਂ ਥੋੜ੍ਹਾ ਪਿਆਰ ਨਾਲ ਉਹਨੂੰ ਕਿਹਾ ਕਿ ਸ਼ਰਨ ਵੇਖ, ਤੂੰ ਮੰਮੀ ਬਾਰੇ ਕੁਝ ਨਾ ਬੋਲ, ਜੋ ਤੂੰ ਕਹਿਣਾ ਮੈਨੂੰ ਕਹਿ ਲਾ, ਕਿਉਂਕਿ ਮੇਰੀ ਮੰਮੀ ਨੂੰ ਮੇਰੇ ਭਰਾ ਨੇ ਘਰੋਂ ਕੱਢ ਦਿੱਤਾ ਤੇ ਹੁਣ ਉਹ ਹਮੇਸ਼ਾ ਲਈ ਇੱਥੇ ਆ ਗਈ ਆ। ਇਹ ਗੱਲ ਸੁਣ ਕੇ ਮੇਰੀ ਨਨਾਣ ਭੜਕ ਗਈ ਤੇ ਕਹਿਣ ਲੱਗੀ, ਇਹ ਨਹੀਂ ਹੋ ਸਕਦਾ, ਤੇਰੀ ਹਿੰਮਤ ਕਿਵੇਂ ਹੋਈ ਇਹਨੂੰ ਇੱਥੇ ਰੱਖਣ ਦੀ, ਇਹ ਇੱਥੇ ਨਹੀਂ ਰਹੂਗੀ। ਮੰਮੀ ਦੇ ਸਾਹਮਣੇ ਹੀ ਉਹ ਇੱਦਾਂ ਬੋਲਣ ਲੱਗੀ। ਮੈਂ ਬਹੁਤ ਰੋ ਰਹੀ ਸੀ, ਪਰ ਉਹ ਮੇਰੀ ਗੱਲ ਨਹੀਂ ਸੁਣ ਰਹੀ ਸੀ। ਮੈਂ ਉਹਦੇ ਪੈਰ ਵੀ ਫੜ ਲਏ। ਇੰਨੇ ਟਾਈਮ ਤੱਕ ਰਣਜੀਤ ਵੀ ਖੇਤੋਂ ਘਰ ਆ ਗਏ। ਮੰਮੀ ਨੂੰ ਇੱਥੇ ਵੇਖ ਕੇ ਉਹ ਬੜੇ ਖੁਸ਼ ਹੋਏ, ਕਿਉਂਕਿ ਉਹ ਮੇਰੀ ਮੰਮੀ ਨੂੰ ਆਪਣੀ ਮੰਮੀ ਹੀ ਮੰਨਦੇ ਸੀ। ਉਹ ਕਹਿਣ ਲੱਗੇ, ਕੀ ਹੋਇਆ? ਮੈਂ ਜਲਦੀ ਜਲਦੀ ਉੱਠ ਕੇ ਖੜ੍ਹੀ ਹੋ ਗਈ। ਮੈਂ ਕਿਹਾ, ਕੁਝ ਨਹੀਂ, ਕੁਝ ਨਹੀਂ, ਕਿਉਂਕਿ ਮੈਂ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਨਹੀਂ ਦੱਸ ਸਕਦੀ ਸੀ, ਕਿਉਂਕਿ ਮੈਂ ਭੈਣ ਭਰਾ ਵਿੱਚ ਲੜਾਈ ਨਹੀਂ ਕਰਾਉਣਾ ਚਾਹੁੰਦੀ ਸੀ। ਇੰਨੇ ਟਾਈਮ ਤੱਕ ਮੇਰੀ ਸੱਸ ਵੀ ਅੰਦਰੋਂ ਆ ਗਈ ਤੇ ਮੇਰੀ ਸੱਸ ਕਹਿਣ ਲੱਗੀ, ਤੇਰੀ ਸੱਸ ਨੂੰ ਤੇਰੇ ਸਾਲੇ ਨੇ ਘਰੋਂ ਕੱਢ ਦਿੱਤਾ ਏ, ਹੁਣ ਇਹ ਸਾਡੇ ਨਾਲ ਹੀ ਰਹੂਗੀ। ਪਹਿਲਾਂ ਤਾਂ ਰਣਜੀਤ ਇਸ ਗੱਲ ਤੋਂ ਨਾਰਾਜ਼ ਹੋਇਆ ਕਿ ਸਾਲੇ ਸਾਹਿਬ ਨੇ ਮੰਮੀ ਨੂੰ ਘਰੋਂ ਕਿਉਂ ਕੱਢ ਦਿੱਤਾ, ਇਹੋ ਜਿਹੀ ਕੀ ਗੱਲ ਹੋ ਗਈ ਸੀ। ਮੰਮੀ ਕਹਿਣ ਲੱਗੀ, ਪੁੱਤ ਉਹੀ ਹੋਇਆ ਜੋ ਇਸ ਉਮਰ ਵਿੱਚ ਹਰੇਕ ਬਜ਼ੁਰਗ ਨਾਲ ਹੁੰਦਾ ਆ, ਨਹੁੰਆਂ ਕਿੱਥੇ ਝੱਲਦੀਆਂ ਨੇ ਬੁੱਢੇ ਮਾਪਿਆਂ ਨੂੰ। ਰਣਜੀਤ ਬੜਾ ਪਿਆਰ ਨਾਲ ਮੇਰੇ ਵੱਲ ਦੇਖ ਕੇ ਕਹਿਣ ਲੱਗਾ, ਪਰ ਤੇਰੀ ਧੀ ਤਾਂ ਇੱਦਾਂ ਦੀ ਬਿਲਕੁਲ ਨਹੀਂ ਆ, ਤੇਰੀ ਧੀ ਤਾਂ ਮੇਰੀ ਮਾਂ ਦੀ ਬੜੀ ਸੇਵਾ ਕਰਦੀ ਆ ਤੇ ਬੜਾ ਮੋਹ ਕਰਦੀ ਆ। ਉਹਦੀ ਪਿਆਰ ਭਰੀ ਤੱਕਣੀ ਮੈਨੂੰ ਬੜੀ ਚੰਗੀ ਲੱਗੀ। ਮੇਰੀਆਂ ਅੱਖਾਂ ਪਾਣੀ ਨਾਲ ਭਰ ਗਈਆਂ, ਕਿਉਂਕਿ ਉਹਨੇ ਮੇਰੀ ਬੜੇ ਪਿਆਰ ਭਰੇ ਸ਼ਬਦਾਂ ਨਾਲ ਤਾਰੀਫ ਕੀਤੀ ਸੀ। ਮੇਰੀ ਨਨਾਣ ਚੁੱਪ ਕਰਕੇ ਖੜ੍ਹੀ ਸੀ। ਰਣਜੀਤ ਦੋਵੇਂ ਹੱਥ ਮੰਮੀ ਦੇ ਹੱਥਾਂ ਵਿੱਚ ਫੜ ਕੇ ਕਹਿਣ ਲੱਗਾ, ਮੰਮੀ ਤੁਸੀਂ ਨਿਰਾਸ਼ ਨਾ ਹੋਵੋ, ਤੁਸੀਂ ਇੱਥੇ ਰਹੋ। ਜੇਕਰ ਤੁਹਾਨੂੰ ਉਹ ਪੁੱਤ ਨੇ ਘਰੋਂ ਕੱਢ ਦਿੱਤਾ, ਤੁਹਾਡਾ ਦੂਜਾ ਪੁੱਤ ਹੈਗਾ ਆ। ਮੇਰੀ ਨਨਾਣ ਜਲਦੀ ਜਲਦੀ ਬੋਲ ਪਈ, ਜਿਵੇਂ ਉਹਦੇ ਕੋਲੋਂ ਰਿਹਾ ਹੀ ਨਹੀਂ ਗਿਆ। ਕਹਿੰਦੀ, ਆਹੋ ਅਸੀਂ ਇੱਥੇ ਵਾਧੂ ਫੈਕਟਰੀ ਲਗਾਈ ਆ ਨਾ ਪੈਸਿਆਂ ਦੀ, ਜੋ ਅਸੀਂ ਇਸ ਤਰ੍ਹਾਂ ਵਾਧੂ ਘਾਟੂ ਬਜ਼ੁਰਗਾਂ ਤੇ ਉਡਾ ਦਿੰਨੇ ਆ। ਰਣਜੀਤ ਕਹਿਣ ਲੱਗਾ, ਤੂੰ ਕਿਸੇ ਆਏ ਗਏ ਦੀ ਸ਼ਰਮ ਹੀ ਮੰਨ ਲਿਆ ਕਰ ਕਿ ਤੇਰਾ ਬੋਲਣਾ ਹਰ ਗੱਲ ਵਿੱਚ ਜ਼ਰੂਰੀ ਹੁੰਦਾ। ਬੁੜਬੁੜ ਕਰਦੀ ਹੋਈ ਉਹ ਅੰਦਰ ਚਲੀ ਗਈ। ਬੇਸ਼ੱਕ ਉਹ ਰਣਜੀਤ ਤੋਂ ਡਰਦੀ ਤਾਂ ਨਹੀਂ ਸੀ, ਪਰ ਫਿਰ ਵੀ ਥੋੜ੍ਹਾ ਬਹੁਤ ਉਹਦੇ ਸਾਹਮਣੇ ਚੁੱਪ ਹੋ ਜਾਂਦੀ ਸੀ। ਉਹ ਅੰਦਰ ਚਲੀ ਗਈ ਤੇ ਅੰਦਰ ਜਾ ਕੇ ਆਪਣੇ ਦਰਵਾਜ਼ੇ ਨੂੰ ਅੰਦਰੋਂ ਬੰਦ ਕਰ ਲਿਆ। ਮੰਮੀ ਕਹਿਣ ਲੱਗੀ, ਚੱਲ ਪੁੱਤ, ਇਹਦਾ ਤਾਂ ਸੁਭਾਅ ਹੀ ਆ, ਤੂੰ ਐਵੇਂ ਗੁੱਸਾ ਨਾ ਕਰੀਂ। ਮੈਂ ਕਿਹਾ, ਨਹੀਂ ਮੰਮੀ, ਮੈਂ ਤਾਂ ਕੀ ਗੁੱਸਾ ਕਰਨਾ, ਬਸ ਮੈਨੂੰ ਇਸ ਗੱਲ ਦਾ ਡਰ ਹੈ ਕਿ ਸ਼ਰਨ ਮੰਮੀ ਨੂੰ ਇੱਥੇ ਰਹਿਣ ਦਊਗੀ ਜਾਂ ਨਹੀਂ, ਜਾਂ ਫਿਰ ਕਿੰਨੇ ਕੁ ਦਿਨ ਰਹਿਣ ਦਊ। ਤੇ ਮੰਮੀ ਕਹਿਣ ਲੱਗੀ, ਕੋਈ ਨਾ, ਕੁਝ ਨਹੀਂ ਹੁੰਦਾ, ਕਿਧਰੇ ਨਹੀਂ ਕੁਝ ਕਹਿੰਦੀ, ਚੁੱਪ ਰਹਿ। ਮੇਰੀ ਮਾਂ ਮੈਨੂੰ ਕਹਿਣ ਲੱਗੀ, ਪੁੱਤ ਜੇਕਰ ਤੁਹਾਡੇ ਘਰ ਵਿੱਚ ਮੇਰੇ ਕਰਕੇ ਲੜਾਈ ਪੈਂਦੀ ਆ ਤਾਂ ਮੈਂ ਇੱਥੋਂ ਚਲੀ ਜਾਂਦੀ ਹਾਂ। ਮੈਂ ਕਿਹਾ, ਨਹੀਂ ਨਹੀਂ ਮੰਮੀ, ਕਿਉਂਕਿ ਮੈਂ ਆਪਣੇ ਹੱਥਾਂ ਨਾਲ ਆਪਣੀ ਮੰਮੀ ਨੂੰ ਇਸ ਤਰ੍ਹਾਂ ਆਪਣੇ ਘਰੋਂ ਨਹੀਂ ਕੱਢ ਸਕਦੀ ਸੀ, ਕਿਉਂਕਿ ਮਾਂ ਤਾਂ ਫਿਰ ਮਾਂ ਹੀ ਹੁੰਦੀ ਆ। ਬੇਸ਼ੱਕ ਆਪਣੀ ਮਾਂ ਲਈ ਮੈਨੂੰ ਕਿੰਨੀਆਂ ਵੀ ਗੱਲਾਂ ਸੁਣਨੀਆਂ ਪੈਣ, ਮੈਂ ਆਪਣੀ ਮਾਂ ਲਈ ਹਰ ਗੱਲ ਝੱਲ ਸਕਦੀ ਸੀ, ਪਰ ਉਹਨੂੰ ਇਸ ਤਰ੍ਹਾਂ ਰੋਲਦੇ ਹੋਏ ਨਹੀਂ ਵੇਖ ਸਕਦੀ ਸੀ।
ਅਗਲੇ ਦਿਨ ਜਦੋਂ ਸਵੇਰ ਹੋਈ ਤਾਂ ਮੇਰੀ ਅੱਖ ਥੋੜ੍ਹੀ ਲੇਟ ਖੁੱਲ੍ਹੀ। ਮੈਂ ਵੇਖਿਆ ਕਿ ਕੋਈ ਵਿਹੜੇ ਵਿੱਚ ਝਾੜੂ ਲਗਾ ਰਿਹਾ ਸੀ। ਸ਼ਰਨ ਤਾਂ ਬਿਲਕੁਲ ਵੀ ਘਰ ਦੇ ਕੰਮ ਨਹੀਂ ਕਰਦੀ ਸੀ ਤੇ ਮੇਰੀ ਸੱਸ ਉਸ ਟਾਈਮ ਧਾਰਾਂ ਕੱਢਣ ਚਲੀ ਜਾਂਦੀ ਸੀ। ਮੈਂ ਸੋਚਦੀ ਸੀ ਕਿ ਵਿਹੜੇ ਵਿੱਚ ਝਾੜੂ ਕੌਣ ਲਗਾ ਰਿਹਾ। ਜਲਦੀ ਜਲਦੀ ਜਦੋਂ ਮੈਂ ਉੱਠ ਕੇ ਗਈ ਤਾਂ ਮੈਂ ਵੇਖਿਆ ਕਿ ਮੇਰੀ ਮਾਂ, ਜਿਹਦਾ ਲੱਕ ਪੀੜ ਕਰ ਰਿਹਾ ਸੀ, ਉਹ ਆਪਣੇ ਲੱਕ 'ਤੇ ਹੱਥ ਰੱਖ ਕੇ ਵਿਹੜੇ ਵਿੱਚ ਝਾੜੂ ਲਗਾ ਰਹੀ ਸੀ। ਮੈਂ ਉਸਦੇ ਹੱਥੋਂ ਝਾੜੂ ਫੜ ਲਿਆ ਤੇ ਮੈਂ ਕਿਹਾ, ਮੰਮੀ ਤੁਸੀਂ ਰਹਿਣ ਦਿੰਦੇ। ਅੰਦਰੋਂ ਸ਼ਰਨ ਉੱਠ ਕੇ ਆ ਗਈ। ਉਹਨੇ ਕਾਲਜ ਜਾਣਾ ਸੀ। ਉਹ ਕਹਿਣ ਲੱਗੀ, ਕੋਈ ਨਾ ਲਾ ਲੈਣ ਦੇ, ਇੱਥੇ ਵਿਹਲਿਆਂ ਨੂੰ ਰੋਟੀਆਂ ਨਹੀਂ ਮਿਲਣੀਆਂ। ਮੈਂ ਸ਼ਰਨ 'ਤੇ ਹੈਰਾਨ ਸੀ ਕਿ ਉਹ ਕਿਸੇ ਰਿਸ਼ਤੇਦਾਰ ਦੀ ਵੀ ਸ਼ਰਮ ਨਹੀਂ ਕਰ ਰਹੀ ਸੀ। ਗੁੱਸਾ ਤਾਂ ਬੜਾ ਆ ਰਿਹਾ ਸੀ, ਪਰ ਆਪਣੀ ਮਾਂ ਨੂੰ ਇੱਥੇ ਰੱਖਣ ਲਈ ਮੈਨੂੰ ਚੁੱਪ ਕਰਨਾ ਪੈਣਾ ਸੀ, ਕਿਉਂਕਿ ਜਿਸ ਕੁੜੀ ਦੇ ਸਾਹਮਣੇ ਮੇਰਾ ਘਰ ਵਾਲਾ ਤੇ ਸੱਸ ਨਹੀਂ ਬੋਲਦੀ ਸੀ, ਉਹਦੇ ਸਾਹਮਣੇ ਮੈਂ ਕੀ ਬੋਲਣਾ ਸੀ। ਮੇਰਾ ਸਹੁਰਾ ਜਦੋਂ ਜਿਉਂਦਾ ਸੀ ਤਾਂ ਸ਼ਰਨ ਉਹਨਾਂ ਕੋਲੋਂ ਡਰਦੀ ਸੀ। ਬਸ ਹੁਣ ਉਹ ਸਵਰਗਵਾਸ ਹੋ ਗਏ ਸੀ ਤਾਂ ਸਾਰਿਆਂ ਨੂੰ ਕਿਸੇ ਦਾ ਡਰ ਨਹੀਂ ਸੀ। ਉਹ ਸਾਰੇ ਪਰਿਵਾਰ 'ਤੇ ਆਪਣਾ ਹੀ ਆਰਡਰ ਚਲਾਉਂਦੀ ਸੀ। ਮੈਂ ਇਸ ਗੱਲ 'ਤੇ ਉਦੋਂ ਹੈਰਾਨ ਰਹਿ ਗਈ ਜਦੋਂ ਮੰਮੀ ਨੇ ਸ਼ਰਨ ਦੇ ਕਾਲਜ ਜਾਣ ਤੋਂ ਬਾਅਦ ਮੈਨੂੰ ਦੱਸਿਆ ਕਿ ਰਾਤ ਮੈਨੂੰ ਸ਼ਰਨ ਨੇ ਕਿਹਾ ਸੀ ਕਿ ਸਵੇਰੇ ਉੱਠ ਕੇ ਵਿਹੜੇ ਵਿੱਚ ਝਾੜੂ ਲਗਾ ਦਿਓ, ਨਹੀਂ ਤਾਂ ਇਸ ਘਰ ਵਿੱਚ ਜ਼ਿਆਦਾ ਨਹੀਂ ਟਿਕ ਪਾਓਗੇ, ਜੇਕਰ ਇੱਥੇ ਰਹਿਣਾ ਤਾਂ ਕੰਮ ਕਰਨਾ ਪੈਣਾ ਆ। ਮੈਂ ਇਸ ਗੱਲ ਨੂੰ ਸੁਣ ਕੇ ਬੜਾ ਰੋਈ ਤੇ ਆਪਣੇ ਆਪ ਵਿੱਚ ਆਪਣੇ ਆਪ ਨੂੰ ਮਜਬੂਰ ਸਮਝ ਰਹੀ ਸੀ। ਮੈਂ ਸੋਚਦੀ ਸੀ ਕਿ ਇਹ ਆਰਡਰ ਧੀਆਂ ਨੂੰ ਵੀ ਹੋਣਾ ਚਾਹੀਦਾ ਕਿ ਉਹ ਆਪਣੀ ਮਾਂ ਨੂੰ ਆਪਣੇ ਕੋਲ ਰੱਖ ਸਕਣ, ਪਰ ਸਹੁਰੇ ਘਰ ਜਾ ਕੇ ਕੁੜੀਆਂ ਨੂੰ ਬੇਗਾਨੇ ਹੱਥ ਹੋਣਾ ਪੈਂਦਾ ਆ, ਉਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ। ਸ਼ਰਨ ਦੇ ਜਾਣ ਪਿੱਛੋਂ ਮੈਂ ਆਪਣੀ ਮਾਂ ਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਸੀ, ਕਿਉਂਕਿ ਮੇਰੀ ਮਾਂ ਕੰਮ ਕਰਨ ਜੋਗੀ ਹੈ ਹੀ ਨਹੀਂ ਸੀ। ਜੇਕਰ ਉਹ ਇੰਨਾ ਕੰਮ ਕਰਦੀ ਹੁੰਦੀ ਤਾਂ ਸ਼ਾਇਦ ਮੇਰੀ ਭਰਜਾਈ ਨੇ ਹੀ ਰੱਖ ਲੈਣਾ ਸੀ। ਮੇਰੀ ਭਰਜਾਈ ਨੂੰ ਵੀ ਉਹ ਬੋਝ ਲੱਗਦੀ ਸੀ, ਪਰ ਮੇਰੀ ਸੱਸ ਇੰਨੀ ਕੁ ਜ਼ਿਆਦਾ ਚੰਗੀ ਸੀ ਕਿ ਉਹ ਇਸ ਗੱਲ ਵਿੱਚ ਪੂਰਾ ਮੇਰਾ ਸਾਥ ਦਿੰਦੀ ਸੀ। ਉਹ ਵੀ ਮੰਮੀ ਨੂੰ ਕੰਮ ਨੂੰ ਨਹੀਂ ਕਹਿੰਦੀ ਸੀ। ਉਹ ਹਮੇਸ਼ਾ ਕਹਿੰਦੀ ਸੀ ਕਿ ਸ਼ਰਨ ਦੇ ਆਉਣ ਤੱਕ ਤੁਸੀਂ ਕੋਈ ਕੰਮ ਨਾ ਕਰਿਆ ਕਰੋ, ਬਸ ਉਹਦੇ ਸਾਹਮਣੇ ਥੋੜ੍ਹਾ ਬਹੁਤ ਤੁਰ ਫਿਰ ਲਿਆ ਕਰੋ, ਇੰਨੇ ਨਾਲ ਉਹਨੂੰ ਇਹ ਹੋ ਜਾਊਗਾ ਕਿ ਚੱਲ ਇਹ ਵੀ ਕੰਮ ਕਰਦੇ ਆ, ਉਹਦੀ ਜਿੱਦ ਪੂਰੀ ਹੋ ਜਾਊਗੀ। ਮੇਰੀ ਸੱਸ ਦੀ ਸਿਹਤ ਠੀਕ ਰਹਿੰਦੀ ਸੀ। ਉਹ ਮੇਰੇ ਨਾਲ ਘਰ ਦਾ ਕੰਮ ਕਰਵਾ ਦਿੰਦੀ ਸੀ। ਮੈਂ ਤਾਂ ਉਹਨੂੰ ਵੀ ਕਹਿੰਦੀ ਰਹਿੰਦੀ ਸੀ ਕਿ ਮੰਮੀ ਤੁਸੀਂ ਬੈਠ ਜਾਓ, ਮੈਂ ਆਪੇ ਕੰਮ ਕਰ ਲੂੰਗੀ, ਪਰ ਉਹ ਮੇਰਾ ਆਪਣੀਆਂ ਧੀਆਂ ਵਾਂਗ ਕਰਦੀ ਸੀ। ਉਹ ਮੈਨੂੰ ਇਕੱਲੀ ਨੂੰ ਕੰਮ ਨਹੀਂ ਕਰਨ ਦਿੰਦੀ ਸੀ, ਸਾਰਾ ਕੰਮ ਮੇਰੇ ਨਾਲ ਹੀ ਕਰਾਉਂਦੀ ਰਹਿੰਦੀ ਸੀ। ਵੈਸੇ ਵੀ ਉਹਦੀ ਸਿਹਤ ਠੀਕ ਰਹਿੰਦੀ ਸੀ, ਕਦੇ-ਕਦੇ ਬਿਮਾਰ ਹੋ ਜਾਂਦੀ ਸੀ, ਨਹੀਂ ਤਾਂ ਠੀਕ ਰਹਿੰਦੀ ਸੀ। ਸਾਡਾ ਤਾਂ ਮਾਵਾਂ ਧੀਆਂ ਵਾਲਾ ਹੀ ਪਿਆਰ ਸੀ। ਮੈਨੂੰ ਤਾਂ ਕਦੇ ਉਹਨੇ ਇਹ ਫੀਲ ਹੀ ਨਹੀਂ ਹੋਣ ਦਿੱਤਾ ਸੀ ਕਿ ਉਹ ਮੇਰੀ ਸੱਸ ਆ। ਮੈਂ ਆਪਣੀ ਸੱਸ ਨਾਲ ਇਹ ਗੱਲ ਇੱਕ ਦਿਨ ਸ਼ੇਅਰ ਕੀਤੀ ਕਿ ਆਪਣੀ ਗੁਆਂਢਣ ਇੱਕ ਬਾਹਰਲੇ ਮੁੰਡੇ ਦੀ ਦੱਸ ਸ਼ਰਨ ਲਈ ਪਾ ਰਹੀ ਸੀ। ਜਦੋਂ ਮੈਨੂੰ ਬਾਹਰਲੇ ਘਰੋਂ ਆਉਂਦੀ ਨੂੰ ਉਹ ਮਿਲੀ ਸੀ, ਉਦੋਂ ਮੈਨੂੰ ਉਹ ਦੱਸ ਰਹੀ ਸੀ। ਮੇਰੀ ਸੱਸ ਕਹਿਣ ਲੱਗੀ, ਫਿਰ ਤੂੰ ਕੀ ਕਿਹਾ? ਮੈਂ ਆਪਣੀ ਸੱਸ ਨੂੰ ਹੱਸ ਕੇ ਕਿਹਾ ਕਿ ਹੁਣ ਮੈਨੂੰ ਤਾਂ ਇਸ ਗੱਲ ਦਾ ਨਹੀਂ ਪਤਾ ਕਿ ਸ਼ਰਨ ਕਿੱਦਾਂ ਦਾ ਮੁੰਡਾ ਪਸੰਦ ਕਰੂਗੀ, ਪਰ ਇੰਨਾ ਜ਼ਰੂਰ ਪਤਾ ਆ ਕਿ ਸ਼ਰਨ ਬਾਹਰਲਾ ਮੁੰਡਾ ਭਾਲਦੀ ਆ। ਮੈਂ ਉਸਨੂੰ ਕਹਿ ਦਿੱਤਾ ਸੀ ਕਿ ਤੂੰ ਘਰ ਆ ਜਾਵੀਂ ਤੇ ਸ਼ਰਨ ਨਾਲ ਹੀ ਗੱਲ ਕਰ ਲਵੀਂ। ਸੱਸ ਕਹਿਣ ਲੱਗੀ, ਚੱਲ ਚੰਗਾ ਕੀਤਾ ਜੋ ਤੂੰ ਉਹਨੂੰ ਇਸ ਤਰ੍ਹਾਂ ਕਹਿ ਦਿੱਤਾ। ਇੰਨੇ ਟਾਈਮ ਤੱਕ ਰਣਜੀਤ ਵੀ ਘਰ ਆ ਗਏ। ਰਣਜੀਤ ਕਹਿਣ ਲੱਗੇ ਕਿ ਉਹਨੂੰ ਭਰਿੰਡ ਨੂੰ ਤੂੰ ਨਾ ਐਵੇਂ ਛੇੜੀਂ, ਗਵਾਂਢਣ ਨੂੰ ਕਹਿ ਦੇਵੀਂ ਕਿ ਤੂੰ ਹੀ ਗੱਲ ਕਰ ਲਵੀਂ।
ਕਿਉਂਕਿ ਕਰਨੀ ਤਾਂ ਉਹਨੇ ਆਪਣੀ ਮਰਜ਼ੀ ਆ। ਮੈਂ ਕਿਹਾ ਇਸ ਕਰਕੇ ਤਾਂ ਮੈਂ ਉਹਦੇ ਜਾਣ ਪਿੱਛੋਂ ਇਹ ਗੱਲ ਛੇੜੀ ਆ, ਕਿਉਂਕਿ ਜੇਕਰ ਉਹਨੂੰ ਪਤਾ ਲੱਗ ਗਿਆ ਤਾਂ ਉਹਨੇ ਤਾਂ ਮੈਨੂੰ ਇਹੀ ਕਹਿਣਾ ਸ਼ੁਰੂ ਕਰ ਦੇਣਾ ਕਿ ਤੂੰ ਤਾਂ ਮੈਨੂੰ ਕੱਢ ਕੇ ਹੀ ਰਾਜੀ ਆ। ਜਿੱਥੇ ਮੈਂ ਰਿਸ਼ਤੇ ਦੀ ਦੱਸ ਪਾਉਂਦੀ ਸੀ, ਉਹ ਜਾਣਬੁੱਝ ਕੇ ਵਿਆਹ ਨਹੀਂ ਕਰਵਾਉਂਦੀ ਸੀ। ਉਹ ਕਹਿੰਦੀ ਸੀ ਕਿ ਮੈਂ ਇੱਥੇ ਹੀ ਰਹੂੰ, ਮੈਂ ਕਿਤੇ ਨਹੀਂ ਜਾਂਦੀ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੀ ਸੀ। ਉੱਧਰੋਂ ਸ਼ਰਨ ਕਾਲਜ ਤੋਂ ਆ ਗਈ ਤੇ ਉੱਧਰੋਂ ਸਾਡੀ ਗਵਾਂਢਣ ਆਂਟੀ ਵੀ ਆ ਗਈ। ਗਵਾਂਢਣ ਆਂਟੀ ਸ਼ਰਨ ਨਾਲ ਉਸ ਰਿਸ਼ਤੇ ਬਾਰੇ ਗੱਲ ਕਰਨ ਲੱਗੀ। ਸ਼ਰਨ ਇਹ ਗੱਲ ਸੁਣ ਕੇ ਖੁਸ਼ ਹੋ ਗਈ ਕਿ ਮੁੰਡਾ ਬਾਹਰ ਆ। ਉਹ ਆਂਟੀ ਨੂੰ ਕਹਿਣ ਲੱਗੀ ਕਿ ਆਂਟੀ ਬਸ ਗੱਲ ਚਲਾ, ਮੇਰੇ ਵੱਲੋਂ ਹਾਂ ਹੀ ਸਮਝ। ਆਂਟੀ ਕਹਿਣ ਲੱਗੀ ਕਿ ਪਹਿਲਾਂ ਮੁੰਡਾ ਤਾਂ ਵੇਖ ਲਾ। ਉਹ ਕਹਿਣ ਲੱਗੀ ਬਸ ਤੂੰ ਬਾਹਰਲਾ ਮੁੰਡਾ ਆ ਨਾ, ਇੰਨੀ ਗੱਲ ਬਹੁਤ ਆ। ਮੈਨੂੰ ਮੁੰਡੇ ਵਿੱਚ ਕੋਈ ਇੰਟਰਸਟ ਨਹੀਂ ਆ, ਮੈਨੂੰ ਤਾਂ ਬਸ ਬਾਹਰਲੇ ਮੁੰਡੇ ਦੇ ਨਾਮ ਤੋਂ ਹੀ ਸ਼ਾਂਤੀ ਮਿਲ ਗਈ। ਫਿਰ ਅਸੀਂ ਇਸ ਗੱਲ ਤੋਂ ਮਨ ਵਿੱਚ ਖੁਸ਼ ਹੋ ਗਏ, ਕਿਉਂਕਿ ਸਾਡੇ ਘਰ ਵਿੱਚ ਉਹੀ ਲੜਾਈ ਦੀ ਜੜ੍ਹ ਸੀ। ਵੈਸੇ ਤਾਂ ਮੈਂ ਉਹਦਾ ਵੀ ਬੜਾ ਮੋਹ ਕਰਦੀ ਸੀ, ਪਰ ਜਦੋਂ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਸੀ ਤਾਂ ਮੇਰੇ ਦਿਮਾਗ ਵਿੱਚ ਆ ਜਾਂਦਾ ਸੀ ਕਿ ਇੱਥੋਂ ਚਲੀ ਹੀ ਜਾਵੇ ਤਾਂ ਚੰਗਾ ਆ, ਕਿਉਂਕਿ ਸਾਰੇ ਪਰਿਵਾਰ ਨੂੰ ਹੀ ਉਹ ਬੜਾ ਤੰਗ ਕਰਦੀ ਸੀ। ਮੈਨੂੰ ਤਾਂ ਰਣਜੀਤ ਤੇ ਬੜਾ ਤਰਸ ਆਉਂਦਾ ਸੀ, ਉਹ ਵੀ ਵਿਚਾਰੇ ਘੁੱਟ-ਘੁੱਟ ਕੇ ਰਹਿੰਦੇ ਸੀ। ਉਹਨਾਂ ਨੇ ਸ਼ੁਰੂ ਤੋਂ ਹੀ ਕਦੇ ਆਪਣੀ ਮਰਜ਼ੀ ਕਰਕੇ ਨਹੀਂ ਵੇਖੀ ਸੀ। ਆਂਟੀ ਦੇ ਗੱਲ ਚਲਾਉਣ ਤੇ ਪਤਾ ਲੱਗਾ ਕਿ ਮੁੰਡਾ ਮਨੀਲਾ ਵਿੱਚੋਂ ਆਇਆ ਹੋਇਆ ਸੀ। ਅਸੀਂ ਮੁੰਡੇ ਦੀ ਫੋਟੋ ਵੇਖ ਲਈ ਸੀ, ਮੁੰਡਾ ਬੜਾ ਸੋਹਣਾ ਸੀ। ਵੇਖਣ ਵਿੱਚ ਤਾਂ ਸ਼ਰਨ ਵੀ ਸੋਹਣੀ ਸੀ, ਪਰ ਸੁਭਾਅ ਹੀ ਕਿਸੇ ਕੰਮ ਦਾ ਨਹੀਂ ਸੀ। ਘਰ ਵਿੱਚ ਉਹਦੀ ਸੱਸ ਤੇ ਸਹੁਰਾ ਸੀ, ਮੁੰਡੇ ਦੀ ਇੱਕ ਭੈਣ ਸੀ ਜੋ ਪਹਿਲਾਂ ਹੀ ਵਿਆਹੀ ਹੋਈ ਸੀ। ਮੰਮੀ ਕਹਿਣ ਲੱਗੀ ਕਿ ਮੈਨੂੰ ਤਾਂ ਇਸ ਗੱਲ ਦਾ ਬੜਾ ਡਰ ਲੱਗਦਾ ਕਿ ਉਹ ਆਪਣੇ ਸੱਸ ਤੇ ਸਹੁਰੇ ਨਾਲ ਕੱਟ ਲੂਗੀ, ਕਿਉਂਕਿ ਜਿਸ ਹਿਸਾਬ ਨਾਲ ਇਹਦਾ ਸੁਭਾਅ, ਇਹਨੇ ਤਾਂ ਪੰਜ ਮਿੰਟ ਨਾ ਕਿਸੇ ਨੂੰ ਝੱਲੇ। ਮੈਂ ਕਿਹਾ ਕੋਈ ਗੱਲ ਨਹੀਂ ਮੰਮੀ, ਆਪੇ ਹੌਲੀ-ਹੌਲੀ ਸਿਆਣੀ ਹੋ ਜਾਊਗੀ, ਸਾਰੀ ਉਮਰ ਜਵਾਕ ਇੱਦਾਂ ਦੇ ਨਹੀਂ ਰਹਿੰਦੇ, ਨਾਲੇ ਸਹੁਰੇ ਘਰ ਜਾ ਕੇ ਵੈਸੇ ਹੀ ਫਰਕ ਪੈ ਜਾਂਦਾ ਆ। ਮੰਮੀ ਕਹਿਣ ਲੱਗੀ ਚੱਲ ਤੇਰੀ ਗੱਲ ਸੱਚੀ ਹੋਵੇ ਤਾਂ ਚੰਗਾ ਆ। ਹੁਣ ਮੇਰੀ ਨਨਾਣ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਰਿਸ਼ਤਾ ਪੱਕਾ ਹੋਣ ਤੋਂ ਬਾਅਦ ਹਫ਼ਤੇ ਵਿੱਚ ਹੀ ਉਹਦਾ ਵਿਆਹ ਰੱਖ ਦਿੱਤਾ ਸੀ। ਉਹਨੇ ਸਾਰੀ ਸ਼ਾਪਿੰਗ ਆਪਣੀ ਮਰਜ਼ੀ ਨਾਲ ਕਰੀ ਸੀ। ਮੁੰਡੇ ਵਾਲਿਆਂ ਦੀ ਕੋਈ ਮੰਗ ਤਾਂ ਨਹੀਂ ਸੀ, ਪਰ ਮੇਰੀ ਨਨਾਣ ਨੇ ਧੱਕੇ ਨਾਲ ਹਰੇਕ ਸਮਾਨ ਲਿਆ ਤੇ ਏਸੀ ਤੱਕ ਵੀ ਉਹਨੇ ਖਰੀਦ ਲਏ। ਰਣਜੀਤ ਕਹਿਣ ਲੱਗੇ ਚੱਲ ਇੱਕ ਵਾਰ ਇਸ ਘਰ ਵਿੱਚੋਂ ਚਲੀ ਜਾਵੇ, ਹੁਣ ਜੋ ਲੈਣਾ ਲੈ ਲਵੇ, ਕੋਈ ਗੱਲ ਨਹੀਂ, ਅਸੀਂ ਇੰਨਾ ਕੁ ਖਰਚਾ ਝੱਲ ਲਵਾਂਗੇ, ਵਾਧਾ ਘਾਟਾ ਹੋ ਜਾਊ, ਕੋਈ ਚੱਕਰ ਨਹੀਂ। ਘਰ ਵਿੱਚ ਇੰਨਾ ਪੈਸਾ ਨਹੀਂ ਸੀ ਜਿੰਨਾ ਉਹ ਖਰਚ ਕਰ ਰਹੀ ਸੀ, ਪਰ ਫਿਰ ਵੀ ਉਹ ਜਾਣਬੁੱਝ ਕੇ ਇਹ ਸਭ ਕਰ ਰਹੀ ਸੀ। ਉਹਨੂੰ ਕੋਈ ਰੋਕਣ ਵਾਲਾ ਤਾਂ ਹੈ ਹੀ ਨਹੀਂ ਸੀ। ਜੇ ਕੋਈ ਬੋਲਦਾ ਸੀ ਤਾਂ ਉਹ ਅਗਲੇ ਨੂੰ ਪੁੱਠੇ ਜਵਾਬ ਦਿੰਦੀ ਸੀ। ਉਹਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ ਗਿਆ। ਹੁਣ ਉਹ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਘਰ ਵਿੱਚੋਂ ਰੌਣਕ ਹੀ ਚਲੀ ਗਈ ਹੋਵੇ, ਕਿਉਂਕਿ ਉਹ ਸਾਰਾ ਦਿਨ ਕਿਸੇ ਨਾ ਕਿਸੇ ਨੂੰ ਬੋਲਦੀ ਹੀ ਰਹਿੰਦੀ ਸੀ। ਉਹ ਇਕੱਲੇ ਮੈਨੂੰ ਜਾਂ ਰਣਜੀਤ ਨੂੰ ਨਹੀਂ, ਉਹ ਆਪਣੀ ਮਾਂ ਨੂੰ ਵੀ ਬੋਲਦੀ ਰਹਿੰਦੀ ਸੀ। ਰਣਜੀਤ ਇੱਕ ਦਿਨ ਹੱਸਣ ਲੱਗ ਗਏ ਕਿ ਇੱਦਾਂ ਲੱਗਦਾ ਜਿਵੇਂ ਘਰ ਵਿੱਚੋਂ ਕੋਈ ਬੜੀ ਵੱਡੀ ਕਿਆਮਤ ਚਲੀ ਗਈ ਹੋਵੇ। ਮੈਂ ਕਿਹਾ ਇੱਦਾਂ ਨਾ ਕਹੋ, ਚੱਲ ਫਿਰ ਵੀ ਆਪਣੇ ਘਰ ਦੀ ਧੀ ਆ, ਆਪਾਂ ਇਸ ਤਰ੍ਹਾਂ ਕਹਿੰਦੇ ਚੰਗੇ ਨਹੀਂ ਲੱਗਦੇ। ਫੇਰਾ ਵਗੈਰਾ ਵੀ ਪਾ ਗਈ ਸੀ। ਵਿਆਹ ਹੋਏ ਨੂੰ ਇੱਕ ਮਹੀਨਾ ਹੋ ਗਿਆ ਸੀ। ਉਹ ਆਪਣੇ ਘਰ ਵਾਲੇ ਨਾਲ ਘੁੰਮ ਫਿਰ ਰਹੀ ਸੀ, ਟਾਈਮ ਵਧੀਆ ਲੰਘ ਰਿਹਾ ਸੀ।
ਅਜੇ ਤੱਕ ਉਹਦੇ ਸਹੁਰੇ ਪਰਿਵਾਰ ਤੋਂ ਉਹਦੀ ਕੋਈ ਸ਼ਿਕਾਇਤ ਨਹੀਂ ਆਈ ਸੀ। ਅਸੀਂ ਮਿਲਣ ਜਾਂਦੇ ਰਹਿੰਦੇ ਸੀ, ਪਰ ਉਹ ਬੜਾ ਘੱਟ ਆਉਂਦੀ ਸੀ ਕਿਉਂਕਿ ਉਹਦਾ ਘਰ ਵਾਲਾ ਅਜੇ ਵਾਪਸ ਨਹੀਂ ਗਿਆ ਸੀ। ਸਾਨੂੰ ਲੱਗਿਆ ਸੀ ਇਸ ਕਰਕੇ ਉਹ ਨਹੀਂ ਆਉਂਦੀ। ਕਈ ਵਾਰ ਉਹਨੂੰ ਫੋਨ ਕਰਕੇ ਇਹ ਗੱਲ ਵੀ ਕਹੀ ਸੀ ਕਿ ਤੂੰ ਆ ਕੇ ਰਹਿ ਜਾ। ਉਹ ਕਹਿਣ ਲੱਗੀ, ਨਹੀਂ ਨਹੀਂ, ਮੈਂ ਤਾਂ ਇੱਥੇ ਹੀ ਠੀਕ ਆਂ, ਤੁਸੀਂ ਆਪਣਾ ਸ਼ਾਂਤੀ ਨਾਲ ਰਹੋ। ਇੱਕ ਸਾਲ ਬੀਤ ਗਿਆ ਸੀ, ਉਹਦਾ ਘਰ ਵਾਲਾ ਅਜੇ ਤੱਕ ਬਾਹਰ ਨਹੀਂ ਗਿਆ ਸੀ। ਉਹ ਬਸ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦਾ ਸੀ ਕਿ ਮੈਂ ਸ਼ਰਨ ਨੂੰ ਨਾਲ ਹੀ ਲੈ ਕੇ ਜਾਊਂਗਾ। ਅਸੀਂ ਇਸ ਗੱਲ ਤੋਂ ਖੁਸ਼ ਹੋ ਜਾਂਦੇ ਸੀ ਕਿ ਚੱਲ ਸਾਡੀ ਕੁੜੀ ਬਾਰੇ ਇੰਨਾ ਸੋਚਦਾ ਆ। ਪਰ ਜਦੋਂ ਸਾਲ ਬੀਤ ਗਿਆ ਤਾਂ ਮੇਰਾ ਘਰ ਵਾਲਾ ਥੋੜ੍ਹੀ ਥੋੜ੍ਹੀ ਇਸ ਗੱਲ ਦੀ ਜੱਜਮੈਂਟ ਕਰਨ ਲੱਗਾ ਕਿ ਕਿਤੇ ਇਹ ਗੱਲ ਤਾਂ ਨਹੀਂ ਕਿ ਮੁੰਡੇ ਨੇ ਬਾਹਰ ਜਾਣਾ ਹੀ ਨਹੀਂ ਆ। ਪਰ ਸ਼ਰਨ ਵੀ ਇਸ ਗੱਲ ਕਰਕੇ ਚੁੱਪ ਬੈਠੀ ਸੀ, ਉਹਨੇ ਵੀ ਕੋਈ ਰੌਲਾ ਨਹੀਂ ਪਾਇਆ ਸੀ। ਇਸ ਗੱਲ ਤੋਂ ਅਸੀਂ ਹੈਰਾਨ ਸੀ ਕਿਉਂਕਿ ਸ਼ਰਨ ਨੂੰ ਤਾਂ ਬਾਹਰ ਜਾਣ ਦਾ ਬੜਾ ਚਸਕਾ ਸੀ, ਹੁਣ ਉਹ ਵੀ ਇਸ ਗੱਲ ਪਿੱਛੇ ਰੌਲਾ ਨਹੀਂ ਪਾਉਂਦੀ ਸੀ ਕਿ ਇਹ ਜਾ ਕਿਉਂ ਨਹੀਂ ਰਿਹਾ। ਮੈਂ ਤਾਂ ਉਹਦੇ ਨਾਲ ਗੱਲ ਕਰਨ ਤੋਂ ਵੀ ਡਰਦੀ ਸੀ। ਮੈਂ ਵਿਹੜੇ ਵਿੱਚ ਬੈਠ ਕੇ ਭਾਂਡੇ ਮਾਂਜ ਰਹੀ ਸੀ ਜਦੋਂ ਇਹ ਗੱਲਾਂ ਚੱਲ ਰਹੀਆਂ ਸੀ। ਜਦੋਂ ਮੈਂ ਦਰਵਾਜ਼ੇ ਵੱਲ ਵੇਖਿਆ ਤਾਂ ਸਾਡੇ ਦਰਵਾਜ਼ੇ ਵਿੱਚ ਇੱਕ ਮੋਟਰਸਾਈਕਲ ਰੁਕਿਆ। ਮੈਨੂੰ ਲੱਗਿਆ ਕੋਈ ਪ੍ਰਾਹੁਣਾ ਆਇਆ ਹੋਣਾ ਆ, ਪਰ ਜਦੋਂ ਮੈਂ ਦਰਵਾਜ਼ੇ ਵਿੱਚ ਦੀ ਵੇਖਿਆ, ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਸੀ। ਸ਼ਰਨ ਦਾ ਘਰ ਵਾਲਾ ਸ਼ਰਨ ਨੂੰ ਮੋਟਰਸਾਈਕਲ ਤੇ ਬਾਹਰ ਹੀ ਉਤਾਰ ਕੇ ਆਪ ਵਾਪਸ ਚਲਾ ਗਿਆ। ਮੈਂ ਉਹਨੂੰ ਇਸ ਤਰ੍ਹਾਂ ਮੁੜਦੇ ਵੇਖ ਕੇ ਹੈਰਾਨ ਰਹਿ ਗਈ। ਮੈਂ ਜਲਦੀ-ਜਲਦੀ ਆਪਣੇ ਹੱਥ ਧੋ ਕੇ ਦਰਵਾਜ਼ੇ ਵੱਲ ਗਈ। ਵੇਖਿਆ ਕਿ ਸ਼ਰਨ ਬੜੇ ਉਦਾਸ ਜਿਹੇ ਮੂੰਹ ਨਾਲ ਅੰਦਰ ਆਈ ਤੇ ਮੈਂ ਕਿਹਾ, ਠੀਕ ਆ? ਮੈਂ ਉਹਨੂੰ ਧੱਕੇ ਨਾਲ ਹੀ ਗਲੇ ਮਿਲਣ ਲੱਗ ਗਈ, ਜਦ ਕਿ ਉਹਨੇ ਤਾਂ ਮੈਨੂੰ ਗਲ ਨਾਲ ਨਾ ਲਾਇਆ ਤੇ ਨਾ ਹੀ ਅੱਗੇ ਕੁਝ ਬੋਲੀ। ਮੈਂ ਕਿਹਾ, ਸ਼ਰਨ ਕੀ ਹੋਇਆ, ਤੂੰ ਕੁਝ ਬੋਲ ਨਹੀਂ ਰਹੀ, ਨਾਲੇ ਪ੍ਰਾਹੁਣਾ ਕਿਉਂ ਬਾਹਰੋਂ ਹੀ ਮੁੜ ਗਿਆ? ਸ਼ਰਨ ਚੁੱਪ ਕਰਕੇ ਮੰਜੇ ਤੇ ਬੈਠ ਗਈ ਤੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਟਪਕੇ ਹੋਏ ਸੀ। ਜਦੋਂ ਮੈਂ ਅੰਦਰੋਂ ਪਾਣੀ ਦਾ ਗਲਾਸ ਲੈ ਕੇ ਆਈ ਤੇ ਮੈਂ ਉਹਨੂੰ ਪਾਣੀ ਪਿਆਉਣ ਲੱਗੀ ਤੇ ਮੈਂ ਕਿਹਾ, ਸ਼ਰਨ ਮੂੰਹੋਂ ਕੁਝ ਬੋਲ। ਉਹ ਮੇਰੇ ਗਲੇ ਲੱਗ ਕੇ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਭਾਬੀ ਮੈਂ ਤੁਹਾਡੇ ਨਾਲ ਬੜਾ ਮਾੜਾ ਕੀਤਾ, ਮੈਨੂੰ ਮਾਫ਼ ਕਰ ਦਿਓ, ਅੱਜ ਮੈਂ ਆਪਣੇ ਕੀਤੇ ਦੀ ਸਜ਼ਾ ਭੋਗ ਰਹੀ ਹਾਂ। ਮੈਂ ਕਿਹਾ, ਹੋਇਆ ਕੀ ਆ ਦੱਸ? ਉਹਨੇ ਜੋ ਗੱਲ ਮੈਨੂੰ ਦੱਸੀ ਉਹ ਸੁਣ ਕੇ ਅਸੀਂ ਹੈਰਾਨ ਰਹਿ ਗਏ। ਉਹਨੇ ਦੱਸਿਆ ਕਿ ਮੇਰਾ ਘਰ ਵਾਲਾ ਕੋਈ ਬਾਹਰ ਨਹੀਂ ਗਿਆ, ਗਵਾਂਢਣ ਆਂਟੀ ਨੇ ਸਾਡੇ ਨਾਲ ਧੋਖਾ ਕਰਵਾ ਦਿੱਤਾ ਆ ਤੇ ਮੁੰਡਾ ਚਿੱਟਾ ਖਾਂਦਾ ਆ। ਮੈਂ ਤਾਂ ਇਸ ਗੱਲ ਕਰਕੇ ਉੱਥੇ ਬੈਠੀ ਸੀ ਕਿ ਚੱਲ ਮੁੰਡਾ ਬਾਹਰ ਚਲਾ ਜਾਊਗਾ ਤੇ ਮੈਨੂੰ ਵੀ ਲੈ ਜਾਊਗਾ, ਪਰ ਮੈਨੂੰ ਸੱਚਾਈ ਦਾ ਪਤਾ ਲੱਗ ਗਿਆ, ਉਹ ਤਾਂ ਦੁਬਈ ਗਿਆ ਸੀ। ਸ਼ਾਇਦ ਗਵਾਂਢਣ ਨੂੰ ਵੀ ਇਸ ਗੱਲ ਦਾ ਨਾ ਪਤਾ ਹੋਵੇ। ਇਹਨਾਂ ਨੇ ਸਾਰੇ ਪਿੰਡ ਵਿੱਚ ਝੂਠ ਬੋਲਿਆ ਹੋਇਆ ਕਿ ਇਹ ਮੁੰਡਾ ਮਨੀਲਾ ਵਿੱਚ, ਜਦ ਕਿ ਉਹ ਦੁਬਈ ਗਿਆ ਹੋਇਆ ਸੀ ਤੇ ਹੁਣ ਦੁਬਈ ਵਿੱਚੋਂ ਉਹ ਇੱਧਰ ਆ ਗਿਆ ਤੇ ਬੜਾ ਚਿੱਟਾ ਖਾਂਦਾ। ਜਦੋਂ ਉਹਨੂੰ ਮੈਂ ਰੋਕਦੀ ਹਾਂ ਤਾਂ ਮੈਨੂੰ ਕੁੱਟਦਾ। ਉਹਨੇ ਆਪਣੀਆਂ ਬਾਹਾਂ ਤੇ ਨਿਸ਼ਾਨ ਵਿਖਾਏ। ਉਹਨੂੰ ਵੇਖ ਕੇ ਅਸੀਂ ਹੈਰਾਨ ਰਹਿ ਗਏ ਤੇ ਮੈਂ ਉਹਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਲਿਆ। ਜਦੋਂ ਉਹਦੀਆਂ ਅੱਖਾਂ ਵਿੱਚੋਂ ਅੱਥਰੂ ਨਿਕਲ ਰਹੇ ਸੀ ਤਾਂ ਮੈਨੂੰ ਉਹਦੇ ਦਰਦ ਦਾ ਅਹਿਸਾਸ ਹੋ ਰਿਹਾ ਸੀ। ਬੇਸ਼ੱਕ ਉਹ ਸਾਡੇ ਨਾਲ ਬੜੇ ਗੁੱਸੇ ਵਿੱਚ ਰਹਿੰਦੀ ਸੀ, ਪਰ ਫਿਰ ਵੀ ਅਸੀਂ ਉਹਨੂੰ ਪੂਰਾ ਸਹਾਰਾ ਦਿੱਤਾ ਕਿਉਂਕਿ ਉਹਨੂੰ ਸਾਡੀ ਖਾਸ ਲੋੜ ਸੀ। ਉਹਦੇ ਘਰ ਵਾਲੇ ਨੇ ਉਸ ਦਿਨ ਉਹਨੂੰ ਇਸ ਲਈ ਇੱਥੇ ਉਤਾਰਿਆ ਸੀ ਕਿ ਤੂੰ ਉੱਥੋਂ ਜਾ ਕੇ ਪੈਸੇ ਲੈ ਕੇ ਆ, ਕਿਉਂਕਿ ਸ਼ਰਨ ਦੇ ਦੱਸਣ ਤੇ ਪਤਾ ਲੱਗਾ ਕਿ ਪਹਿਲਾਂ ਵੀ ਉਹਨੂੰ ਪੈਸੇ ਲਈ ਤੰਗ ਕਰਦਾ ਸੀ, ਪਰ ਪਹਿਲਾਂ ਉਹ ਚੁੱਪ ਕਰਕੇ ਰਹੀ ਗਈ, ਪਰ ਹੁਣ ਉਹਨੂੰ ਡਰਾ ਕੇ ਇੱਥੇ ਛੱਡ ਕੇ ਗਿਆ ਕਿ ਨਹੀਂ ਤਾਂ ਮੈਂ ਤੈਨੂੰ ਮੁੜ ਕੇ ਲੈ ਕੇ ਨਹੀਂ ਜਾਊਂਗਾ। ਪਰ ਸ਼ਰਨ ਦਲੇਰ ਕੁੜੀ ਸੀ, ਇਸ ਕਰਕੇ ਉਹਨੇ ਆਪ ਹੀ ਉਹਦੇ ਨਾਲ ਅਲੱਗ ਹੋਣ ਦਾ ਫੈਸਲਾ ਕਰ ਲਿਆ ਸੀ ਤੇ ਇਸ ਗੱਲ ਵਿੱਚ ਅਸੀਂ ਉਹਦਾ ਪੂਰਾ ਸਾਥ ਦਿੱਤਾ। ਪੰਚਾਇਤ ਇਕੱਠੀ ਕਰਕੇ ਉਹਨਾਂ ਦਾ ਤਲਾਕ ਕਰਵਾ ਦਿੱਤਾ ਗਿਆ, ਕਿਉਂਕਿ ਸ਼ਰਨ ਨੇ ਜੋ ਗੱਲਾਂ ਦੱਸੀਆਂ ਸੀ ਉਹਦੇ ਬਾਵਜੂਦ ਉਸ ਨਾਲ ਰਹਿਣਾ ਬੜਾ ਮੁਸ਼ਕਲ ਸੀ। ਸ਼ਰਨ ਨੂੰ ਉਸ ਹਾਦਸੇ ਨੇ ਬਿਲਕੁਲ ਹੀ ਬਦਲ ਦਿੱਤਾ ਸੀ। ਉਸ ਦਿਨ ਤੋਂ ਬਾਅਦ ਉਹ ਇੰਨੀ ਕੁ ਜ਼ਿਆਦਾ ਬਦਲ ਗਈ ਸੀ ਕਿ ਉਹ ਹਰ ਇੱਕ ਨਾਲ ਪਿਆਰ ਕਰਨ ਲੱਗੀ ਸੀ ਤੇ ਉਹਨੂੰ ਅਹਿਸਾਸ ਹੋ ਗਿਆ ਸੀ ਕਿ ਹਰੇਕ ਦੇ ਜਜ਼ਬਾਤਾਂ ਦੀ ਕਦਰ ਕਰਨੀ ਚਾਹੀਦੀ ਆ। ਪਤਾ ਨਹੀਂ ਕੋਈ ਕੀ ਦੁੱਖ ਲੈ ਕੇ ਜੀ ਰਿਹਾ ਹੁੰਦਾ। ਮੈਨੂੰ ਵੀ ਉਹ ਆਪਣੀਆਂ ਵੱਡੀਆਂ ਭੈਣਾਂ ਵਾਂਗ ਸਮਝਣ ਲੱਗ ਗਈ ਸੀ ਤੇ ਕਦੇ ਵੀ ਮੁੜ ਕੇ ਉਹਨੇ ਸਾਡੇ ਘਰ ਵਿੱਚ ਮੁਖਤਿਆਰੀ ਨਹੀਂ ਕੀਤੀ ਸੀ। ਉਹਨੂੰ ਅਹਿਸਾਸ ਹੋਇਆ ਸੀ ਕਿ ਮੈਨੂੰ ਕਿਸੇ ਦੀ ਜ਼ਿੰਦਗੀ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਬੇਸ਼ੱਕ ਉਹਦੇ ਨਾਲ ਮਾੜਾ ਹੋਇਆ, ਪਰ ਉਸ ਨੂੰ ਜ਼ਿੰਦਗੀ ਜਿਉਣ ਦਾ ਪਤਾ ਲੱਗ ਗਿਆ ਸੀ। ਇਸ ਤਰ੍ਹਾਂ ਕਈ ਕੁੜੀਆਂ ਆਪਣੇ ਪੇਕਿਆਂ ਦੇ ਘਰਾਂ ਵਿੱਚ ਜ਼ਿਆਦਾ ਹੀ ਮੁਖਤਿਆਰੀ ਕਰਦੀਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਸਗੋਂ ਆਪਣੇ ਭਾਈ ਭਰਜਾਈ ਨਾਲ ਪਿਆਰ ਬਣਾ ਕੇ ਰੱਖਣਾ ਚਾਹੀਦਾ ਤਾਂ ਕਿ ਸਾਰੀ ਜ਼ਿੰਦਗੀ ਉਹਨਾਂ ਦਾ ਪੇਕਿਆਂ ਦਾ ਘਰ ਤੇ ਪਿਆਰ ਬਣਿਆ ਰਹੇ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।